ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੀਂਹ ਤੋਂ ਪਿੱਛੋਂ ਬੂਟੇ ਬੜੇ ਸੋਹਣੇ ਬਣ ਗਏ ਆ। ਭਿੰਡੀਆਂ ਦੇਖੋ ਤੁਸੀਂ। ਇਹ ਹੈਗੀ ਆ ਮੱਕੀ। ਮੱਕੀ ਪਹਿਲੀ ਵਾਰ ਲਾਈ ਹੈ ਘਰ, ਤੇ ਇਹਨੇ ਹੁਣ ਆ ਉੱਪਰੋਂ ਨਿਸਰ ਆਈ ਹੈ ਤੇ ਹੁਣ ਛੱਲੀਆਂ ਲੱਗਣਗੀਆਂ ਇਹਨੂੰ। ਆ ਇੱਕ ਤਾਂ ਸ਼ਾਇਦ ਲੱਗਦੀ ਵੀ ਆਉਂਦੀ ਹੈ ਇੱਥੇ, ਜੇਕਰ ਤੁਹਾਨੂੰ ਦਿਖਾਉਣੀ ਹੈ ਮੈਂ। ਆ ਲੱਗਦੀ ਆਉਂਦੀ ਹੈ, ਦੇਖੋ। ਤੇ ਪਹਿਲੀ ਵਾਰ ਦੇਖੂੰਗੀ ਮੈਂ ਛੱਲੀਆਂ ਜਿਹੜੀਆਂ ਬੂਟਿਆਂ ਨਾਲ ਪੱਤਿਆਂ ਦੇ ਵਿੱਚ ਕਿਵੇਂ ਲੱਗਦੀਆਂ, ਬੜੀਆਂ ਪਿਆਰੀਆਂ ਲੱਗਦੀਆਂ ਹੁੰਦੀਆਂ। ਤੇ ਹੁਣ ਮੈਂ ਤੁਹਾਨੂੰ ਦਿਖਾਵਾਂ ਪਮੋਲੇ, ਬੜੇ ਸਵਾਦ ਹੁੰਦੇ ਆ, ਦੇਖੋ। ਇਹਨੂੰ ਖਾਂਦੀ ਹਾਂ। ਤੇ ਇੱਕ ਜਿਹੜੀ ਹੋਰ ਚੀਜ਼ ਮੈਂ ਤੁਹਾਨੂੰ ਦਿਖਾਉਣੀ ਸੀ, ਉਹ ਹੈ ਗਲਹਿਰੀਆਂ, ਕਾਟੋਂ। ਉਹ ਭੱਜ ਗਈ। ਇਹ ਇੰਨੀਆਂ ਜ਼ਿਆਦਾ ਹੋ ਗਈਆਂ ਸੀ ਘਰ ਕਿ ਕੋਈ ਵੀ ਇਹਨਾਂ ਨੇ ਫਲ ਨਹੀਂ ਛੱਡਿਆ, ਸਬਜ਼ੀ ਨਹੀਂ ਛੱਡੀ। ਬੈਂਗਣਾਂ ਦਾ ਬੂਟੇ ਜਿਹੜੇ ਬੈਂਗਣੀ, ਬੈਂਗਣ ਤੇ ਅਨਾਰ, ਸਾਰੇ ਅਨਾਰ ਖਾ ਜਾਂਦੀਆਂ ਪੂਰੇ ਦੇ ਪੂਰੇ। ਚਿੱਬੜ, ਖੱਖੜੀਆਂ, ਇਹਨੇ ਕੁਛ ਨਹੀਂ ਛੱਡਿਆ। ਇੱਥੋਂ ਤੱਕ ਕਿ ਜਿਹੜੀ ਮੱਕੀ ਆ ਮੈਂ ਬੀਜੀ ਹੈ, ਇਹ ਵੀ ਬੜੇ ਤਰੱਦਦ ਨਾਲ ਬਹੁਤ ਮਿਹਨਤ ਕਰਕੇ ਇਹਨਾਂ ਤੋਂ ਬਚਾ ਕੇ ਬੀਜੀ ਹੈ। ਜਦੋਂ ਮੈਂ ਮੱਕੀ ਬੀਜਦੀ ਸੀ, ਇਹ ਬੀ ਕੱਢ ਕੇ ਵਿੱਚੋਂ ਧਰਤੀ ਤੋਂ ਖਾ ਜਾਂਦੀਆਂ ਸੀ। ਫਿਰ ਅਸੀਂ ਸੋਚਿਆ ਕਿ ਬਿੱਲੀ ਲੈ ਆਈਏ ਘਰੇ, ਬਿੱਲੀ ਨੂੰ ਦੇਖ ਕੇ ਭੱਜ ਜਾਣਗੀਆਂ। ਪਰ ਫਿਰ ਉਹ ਵੀ ਸਾਡਾ ਪ੍ਰੋਗਰਾਮ ਜਿਹੜਾ ਸੀਗਾ ਉਹ ਕੈਂਸਲ ਹੋ ਗਿਆ ਕਿ ਨਹੀਂ ਲੈ ਕੇ ਆਉਣੀ ਬਿੱਲੀ। ਫਿਰ ਅਸੀਂ ਲਿਆਂਦਾ ਇਹ ਵਾਲਾ ਪਿੰਜਰਾ, ਤਾਂ ਕਿ ਇਹ ਮਰਨ ਵੀ ਨਾ ਵਿਚਾਰੀਆਂ। ਦਵਾਈ ਵੀ ਨਹੀਂ ਇਹਨਾਂ ਨੂੰ ਅਸੀਂ ਪਾਉਣੀ ਸੀ ਕਿਉਂਕਿ ਮਰ ਜਾਣਗੀਆਂ। ਤੇ ਇਹਨਾਂ ਨੂੰ ਪਿੰਜਰੇ ਦੇ ਵਿੱਚ ਅਸੀਂ ਅੱਜ ਰੱਖਿਆ ਸੀ ਸਵੇਰੇ, ਤੇ ਸੱਤ ਗਲਹਿਰੀਆਂ ਫੜ ਲਈਆਂ। ਇਹਨਾਂ ਨੂੰ ਖੇਤਾਂ 'ਚ ਖੁੱਲ੍ਹੇ ਥਾਂ 'ਤੇ ਜਿੱਥੇ ਸ਼ੈਲਰ ਹੈ ਉੱਧਰ ਛੱਡਿਆ ਆਂਦਾ, ਘੱਟੋ ਘੱਟ ਅੱਧਾ ਕੁ ਕਿਲੋਮੀਟਰ ਦੂਰ ਸਾਡੇ ਘਰ ਤੋਂ। ਤੇ ਆਹ ਦੇਖੋ ਆ ਗਈਆਂ। ਇਹਦੇ ਵਿੱਚ ਅਸੀਂ ਜਿਹੜਾ ਬ੍ਰੈਡ ਦੇ ਉੱਤੇ ਪੀਨਟ ਬਟਰ, ਮੂੰਗਫਲੀ ਦਾ ਜਿਹੜਾ ਹੁੰਦਾ, ਉਹਨੂੰ ਪੀਸ ਕੇ ਬਣਾਇਆ ਹੁੰਦਾ, ਉਹਦਾ ਕਰੀਮ, ਉਹ ਲਾਈ ਹੈ ਤਾਂ ਕਿ ਵਿੱਚ ਚਲੀਆਂ ਜਾਣ, ਸ਼ਾਇਦ ਆਹ ਜਾਂਦੀ ਰਹੇ ਵਿੱਚ। ਅਤੇ ਇੱਕ ਇਹਨਾਂ ਦੀ ਹੋਰ ਤੁਹਾਨੂੰ ਗਲਹਿਰੀਆਂ ਦੀ ਮੈਂ ਬੜੀ ਖਾਸ ਗੱਲ ਦੱਸਦੀ ਹਾਂ ਕਿ ਇੱਕ ਗਲਹਿਰੀ ਤਾਰ ਦੇ ਉੱਤੇ ਚੜ੍ਹ ਕੇ ਖੰਭੇ 'ਤੇ, ਬਿਜਲੀ ਦੀ ਤਾਰ ਰਬੜ ਪਾਈ ਹੁੰਦੀ ਅੱਜ ਕੱਲ੍ਹ, ਉਹ ਬਾਹਰ ਚਲੀ ਗਈ। ਇਹਦਾ ਮਤਲਬ ਇਹਨਾਂ ਦਾ ਸੋਸ਼ਲ ਸਿਸਟਮ ਬੜਾ ਸਟਰੋਂਗ ਹੁੰਦਾ, ਇੱਕ ਦੂਜੇ ਨਾਲ ਇਹਨਾਂ ਦੇ ਮੋਹ ਦੀਆਂ ਤੰਦਾਂ ਹੁੰਦੀਆਂ। ਅਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਜਦੋਂ ਛੱਡ ਕੇ ਆਂਦਾ ਤਾਂ ਸਾਰਿਆਂ ਨੂੰ ਇਕੱਠੀਆਂ ਨੂੰ ਇੱਕੋ ਜਗ੍ਹਾ 'ਤੇ ਛੱਡ ਕੇ ਆਂਦਾ ਤਾਂ ਕਿ ਇਕੱਠੀਆਂ ਹੀ ਰਹਿਣ। ਇੱਕ ਇਹਨਾਂ ਦਾ ਹੋਰ ਫੈਕਟ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਵੀ ਜਦੋਂ ਕੋਈ ਗਲਹਿਰੀ, ਜਿਹੜੀ ਮਾਂ ਗਲਹਿਰੀ ਹੁੰਦੀ ਹੈ, ਉਹਦੀ ਮੌਤ ਹੋ ਜਾਂਦੀ ਹੈ, ਉਹ ਮਰ ਜਾਂਦੀ ਹੈ ਕਿਸੇ ਕਾਰਨ ਕਰਕੇ, ਤਾਂ ਜਿਹੜੀਆਂ ਦੂਜੀਆਂ ਗਲਹਿਰੀਆਂ ਉਹ ਉਹਦੇ ਬੱਚਿਆਂ ਨੂੰ ਅਡੋਪਟ ਕਰ ਲੈਂਦੀਆਂ, ਅਡੋਪਟ ਕਰ ਲੈਂਦੀਆਂ, ਉਹਨਾਂ ਨੂੰ ਅਨਾਥ ਨਹੀਂ ਰਹਿਣ ਦਿੰਦੀਆਂ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਇਹ, ਬਹੁਤ ਖਾਸ ਗੱਲ ਹੈ ਇਹ। ਲਓ, ਇਹ ਆ ਗਈ ਹੈ ਵਿੱਚ ਅਤੇ ਇਹਨੂੰ ਹੁਣ ਉਹਨਾਂ ਕੋਲੇ ਛੱਡਿਆ ਆਉਣਾ ਉਸੇ ਥਾਂ 'ਤੇ, ਤਾਂ ਕਿ ਸਾਰਾ ਪਰਿਵਾਰ ਇਹਨਾਂ ਦਾ ਇਕੱਠਾ ਰਹੇ ਅਤੇ ਸਾਨੂੰ ਇਹ ਥੋੜ੍ਹੀ ਜਿਹੀ ਇਹਨਾਂ ਤੋਂ ਰਾਹਤ ਮਿਲੇ, ਕਿਉਂਕਿ ਇੰਨੀਆਂ ਜ਼ਿਆਦਾ ਆ ਘਰ, ਕੋਈ ਸਬਜ਼ੀ ਨਹੀਂ ਛੱਡਦੀਆਂ। ਹੁਣ ਦੇਖੋ ਕਿਵੇਂ ਕਰਦੀ ਆ। ਹੁਣ ਚਾਰ ਗਲਹਿਰੀਆਂ ਹਾਲੇ ਹੋਰ ਹੈ, ਛੋਟੇ ਬੱਚੇ ਆ ਇਹ, ਅਤੇ ਇਹਨਾਂ ਨੂੰ ਵੀ ਉੱਥੇ ਛੱਡ ਆਉਣਾ ਜਿੱਥੇ ਅਸੀਂ ਉਹਨਾਂ ਨੂੰ ਛੱਡ ਕੇ ਆਂਦਾ ਪਹਿਲੀਆਂ ਨੂੰ, ਤਾਂ ਕਿ ਇਕੱਠੀਆਂ ਰਹਿਣੀਆਂ। ਦੇਖੋ ਭੱਜ ਕੇ ਮੈਨੂੰ ਦੇਖਣ ਸਾਰ ਭੱਜ ਜਾਂਦੀਆਂ। ਪੇਠਾ ਫੇਰ ਲੱਗਣਾ ਸ਼ੁਰੂ ਹੋ ਗਿਆ ਇੱਕ ਵਾਰ ਤੋਂ। ਪਹਿਲਾਂ ਗਰਮੀ ਕਾਰਨ ਫਲ ਪੈਣਾ ਰੁਕ ਗਿਆ ਸੀਗਾ, ਥੋੜ੍ਹਾ ਜਿਹਾ ਮੌਸਮ ਠੀਕ ਹੋਇਆ ਤਾਂ ਫਿਰ ਫੁੱਲ ਪੈਣੇ ਸ਼ੁਰੂ ਹੋ ਗਏ ਆ। ਕਰੇਲੇ ਵੀ ਲੱਗੇ ਹੋਏ ਆ, ਵੱਡੇ ਕਰੇਲੇ। ਅਤੇ ਇਹ ਹੈਗਾ ਅਰਹਰ, ਅਰਹਰ ਦੀ ਸਬਜ਼ੀ ਬੜੀ ਸਵਾਦ ਬਣਦੀ ਹੈ। ਅਤੇ ਇਹ ਹੈ ਜੀ ਮੱਕੀ, ਮੱਕੀ ਬੜੀ ਸੋਹਣੀ ਲੱਗਦੀ ਹੁੰਦੀ ਹੈ। ਦੇਖੋ ਤੁਸੀਂ ਮੱਕੀ ਦਾ ਖੇਤ ਛੋਟਾ ਜਿਹਾ ਬਣਿਆ ਪਿਆ ਘਰੇ, ਜਿਵੇਂ ਹਿਮਾਚਲ 'ਚ ਥੋੜ੍ਹੇ ਥੋੜ੍ਹੇ ਨਿੱਕੇ ਨਿੱਕੇ ਛੋਟੇ ਛੋਟੇ ਖੇਤ ਹੁੰਦੇ ਆ, ਪੌੜੀਆਂ ਜਿਹੀਆਂ ਬਣੀਆਂ ਹੁੰਦੀਆਂ, ਐਂ ਥੋੜ੍ਹੇ ਥੋੜ੍ਹੇ ਥਾਂ 'ਤੇ ਹੁੰਦੀ ਸਬਜ਼ੀ ਬੀਜੀ ਹੁੰਦੀ ਹੈ, ਉਵੇਂ ਅਸੀਂ ਲਾ ਰੱਖੀ ਹੈ। ਅਤੇ ਇਹ ਹੈਗੀ ਝਾੜ ਕਰੇਲਿਆਂ ਦੀ ਵੱਲ ਕਿੰਨੀ ਸੋਹਣੀ ਹੈ। ਇਹ ਆ ਗਈ ਹੈ ਮੁਨੀਆ, ਦਾਣੇ ਖਾ ਰਹੀ ਦੇਖੋ।
ਬੁਲਬੁਲ ਉਹ ਹੈਗਾ ਸ਼ਹਿਦ ਦੀਆਂ ਮੱਖੀਆਂ ਖਾਣਾ। ਮੈਂ ਤਾਂ ਇਹਨੂੰ ਛੋਟਾ ਤੋਤਾ ਹੀ ਕਹਿ ਦਿੰਦੀ ਹੁੰਦੀ, ਹਰੇ ਰੰਗ ਦਾ ਹੁੰਦਾ। ਆਹ ਮੱਕੀ ਦਾ ਬੂਟਾ ਬਹੁਤ ਸੋਹਣਾ ਬਣਿਆ, ਕਿਉਂਕਿ ਇਕੱਲਾ ਤੇ ਇੱਥੇ ਪਾਣੀ ਪੈਂਦਾ, ਜਿਹੜਾ ਪੰਛੀਆਂ ਨੂੰ ਪਾਣੀ ਪਾਉਣੇ ਆ ਨਾ, ਉਹ ਜਦੋਂ ਡੋਲ੍ਹ ਦੇਈਦਾ, ਨਵਾਂ ਪਾਣੀ ਭਰੀਦਾ ਡੇਲੀ, ਤੇ ਇਹਨੂੰ ਪਾਣੀ ਬੜਾ ਵਧੀਆ ਮਾਤਰਾ 'ਚ ਮਿਲ ਜਾਂਦਾ। ਨਾਲ ਹੀ ਇੱਥੇ ਜਿਹੜਾ ਆਪਾਂ ਆਹ ਸਿੱਟਦੇ ਹਾਂ ਔਰਗੈਨਿਕ ਵੇਸਟ ਘਰ ਦਾ, ਉਹਦੇ ਨਾਲ ਇਹਨੂੰ ਚੰਗੀ ਖੁਰਾਕ ਮਿਲ ਜਾਂਦੀ ਹੈ।